ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਬੈੜ ਆ, ਇੱਕ ਤੋਕੜ ਗੱਬਣ ਮੱਝ ਆ ਬਾਈ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਿਹਾ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ। ਪਿੰਡ ਸਹਿਣਾ ਵੀਰੇ, ਨਾ ਮਨਪਿੰਦਰ, ਪੰਚਾਂ ਦੇ ਕੋਠੇ।
ਹੂੰ ਠੀਕ ਆ, ਪੰਚਾਂ ਦੇ ਕੋਠੇ ਬਾਈ ਦੇ ਆਪਣੇ।
ਹਾਂਜੀ ਹਾਂਜੀ।
ਠੀਕ ਆ ਬਾਈ, ਨੇੜੇ ਪਿੰਡ ਸਹਿਣੇ ਦੇ ਕਿਹੜਾ ਰਹਿ ਜਾਂਦਾ?
ਆ ਆਪਣੇ ਭਦੌੜ ਹੀ ਰਹਿ ਗਿਆ।
ਭਦੌੜ ਤੇ ਪੱਖੋ ਕੈਂਚੀਆਂ ਹਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ।
ਹੂੰ, ਪੱਖੋ ਕੈਂਚੀਆਂ। ਹਾਂ, ਤਹਿਸੀਲ ਤੇ ਬਾਹਠ ਅੱਠ ਸੌ ਇਕੱਤੀ ਵੀ ਤਰਤਾਲੀ ਪੰਜ ਤਰਤਾਲੀ।
ਮੋਬਾਈਲ ਨੰਬਰ ਬੋਲ ਦਿਓ ਬਾਈ। ਹੂੰ ਠੀਕ ਹੈ ਬਾਈ। ਬਾਈ ਜਿਹੜੀ ਮੱਝ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੀਜਾ ਸੂਆ ਸੂਈ ਵੀ ਹੈ, ਚੌਥੇ ਵਾਸਤੇ ਗੱਭਣਾ।
ਚੌਥੇ ਵਾਸਤੇ ਗੱਭਣਾ ਹੈ। ਕਿੰਨੇ ਟਾਈਮ ਦੀ ਗੱਭਣਾ?
ਇਹ ਪੰਜਵਾਂ ਮਹੀਨਾ ਲੱਗਿਆ ਮੈਨੂੰ, ਵੀਹ ਤਰੀਕ ਨੂੰ ਪੰਜਵਾਂ ਮਹੀਨਾ ਪੂਰਾ ਗਾ।
ਠੀਕ ਆ, ਦੁੱਧ ਕਿੰਨਾ ਬਾਈ?
ਦੁੱਧ ਛੇ ਕਿਲੋ ਆ, ਮਗਰ ਕੱਟੀ ਆ।
ਨੈਟ ਤਿਆਰ ਆ ਬਾਈ ਛੇ ਕਿਲੋ।
ਹਾਂ ਹਾਂ, ਤੋਰ ਕੇ ਲੈ ਜੇ ਕੋਈ।
ਠੀਕ ਆ, ਹੁਣ ਬਾਈ ਇਹਦੀ ਚਵਾਈ ਤੂੰ ਕਰ ਲਈ ਹਨਾ? ਮੈਂ ਥੋੜਾ ਜਿਹਾ ਬਾਈ ਲੇਟ ਹੋ ਗਿਆ।
ਹਾਂ, ਹੁਣ ਚੋਈ, ਹੁਣ ਚੋਈ ਵੀ ਆ ਵੀਰੇ।
ਹਾਂ, ਹੁਣ ਇਹਦੀ ਚਵਾਈ ਬਾਈ ਨੇ ਕਰ ਲਈ।
ਇਹਦੀ ਕੱਟੀ ਇੱਥੇ ਖੜੀ ਆ, ਮਗਰ ਕੱਟੀ ਆ ਜੀ।
ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਤੇ ਬਾਈ ਇੱਕ ਨੰਬਰ ਪੋਲੀ ਹੈ।
ਨੰਬਰ ਵਨ, ਪਿੱਠ ਪੁੜਾ ਚੰਗਾ, ਕੱਦ ਵੱਡ ਚੰਗਾ, ਸਿੰਗ ਕੁਆਲਿਟੀ ਵੀ ਚੰਗੀ ਆ।
ਹੂੰ ਹੁਣ ਚੋਈ ਵੀ ਆ, ਛੇ ਕਿਲੋ ਦੁੱਧ ਦੋਨੇ ਟਾਈਮ ਮਿਲਦੀ ਆ, ਕੋਈ ਟੀਕਾ ਨਹੀਂ, ਕੁਛ ਹੋਰ ਨਹੀਂ।
ਠੀਕ ਆ, ਬੱਚਾ ਇਹਦਾ?
ਬੱਚਾ ਇਹਦਾ ਕਿੱਧਰ ਕੀ ਕਰ ਮੂੰਹ ਦੀ ਕੱਟੀ ਹੋ ਖੜੀ ਆ ਪਰਲੇ ਪਾਸੇ ਇੱਧਰ।
ਠੀਕ ਆ, ਬੱਚਾ ਬਾਈ ਮਗਰ ਕੱਟੀ ਆ, ਕੱਟੀ ਵੀ ਪਲੀ ਪਈ ਆ ਹਨਾ।
ਆਹ ਕੱਟੀ ਆ ਇਹਦੇ ਮਗਰ।
ਹੂੰ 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 ਕੱਟੀ ਵੀ ਬਾਈ ਚੰਗੀ ਆ, ਕੱਟੀ ਦੀ ਫੇਸ ਫੂਸ ਬਿਊਟੀ ਕਮਾਲ ਆ।
ਹੂੰ, ਆਹ ਕੱਟੀ ਇਹਦੇ ਮਗਰ।
ਠੀਕ ਆ, ਮੁੱਲ ਕੀ ਆ ਬਾਈ ਇਹਦਾ ਫਿਰ?
ਮੁੱਲ ਪਝੱਤਰ ਹਜ਼ਾਰ ਆ ਵੀਰੇ।
ਮਾਨਤਾਨ ਹੋ ਜੂ।
ਹਾਂਜੀ,
ਠੀਕ ਆ ਬਾਈ। ਅੱਗੇ ਬਾਈ ਵੈੜ, ਕਿੰਨੀ ਕੁ ਉਮਰ ਹੈ ਜੀ?
ਖੀਰੀ ਹੈ ਵੀਰੇ ਦੰਦੋਂ ਇਹ, ਪੰਦਰਾਂ ਮਹੀਨਿਆਂ ਦੀ ਆ।
ਦੰਦੋਂ ਖੀਰੀ ਆ, ਪੰਦਰਾਂ ਮਹੀਨਿਆਂ ਦੀ ਆ।
ਹੂੰ, ਦੰਦ ਦਿਖਾਉਣੇ, ਦੰਦ ਦਿਖਾ ਦਿੰਦੇ ਪੱਟੇਗਾ ਗਰਮ ਦੰਦ।
ਦਿਖਾ ਦੇ ਬਾਈ ਕੋਈ ਕਿਹੜੇ ਟੀਕੇ ਦੀ ਹੋ?
ਦੂਜੀ ਕਹਾਣੀ ਵੀਰੇ ਜ਼ਿਆਦਾ ਨਹੀਂ, ਦੰਦ ਜੇ ਪਟਨੇ ਪੱਟ ਦੀ ਹੈ, ਦੰਦੋਂ ਖੀਰੀ ਹੈ।
ਚੱਲ ਰਹਿਣ ਦੇ ਬਾਪੂ, ਕੋਈ ਨਹੀਂ, ਦੰਦ ਤਾਂ ਪੱਟੇ ਨਹੀਂ ਨੇ ਬਾਪੂ ਤੋਂ ਕੋਈ।
ਪੱਟ ਦੇ ਦਿਖਾ ਦੇ ਦੰਦ ਜਾਂ ਮਾੜੇ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦੁੱਧ ਪੈਂਤੀ ਤੋਂ ਰਿਕਾਰਡ ਸੀ, ਪੈਂਤੀ ਹੈ।
ਠੀਕ ਆ ਬਾਈ, ਠੀਕ ਠੀਕ ਠੀਕ।
ਦਿਖਾ ਦੇ ਦੰਦ, ਪੱਟ ਲਾ ਪੱਟ ਲਾ ਪੱਟ ਲਾ, ਦਿਖਾ ਦੇ।
ਪਟਲਾ ਕੋਈ ਨਹੀਂ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸਮੀ ਪੜੀ ਆ, ਰਾਜੀ ਰੂਜੀ ਫੁੱਲ ਆ, ਫੇਸ ਬੜਾ ਪਿਆਰਾ ਬਾਈ। ਬਾਕੀ ਦੰਦਾਂ ਚੋਂ ਖੀਰੀ ਆ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ।
ਲੈ ਫੜ ਇੱਧਰ, ਇੱਧਰ ਨੂੰ ਕਰ, ਦਿਖਾ ਦੇ ਦੰਦ, ਦਿਖਾ ਦੇ, ਕੋਈ ਚੱਕਰ ਨਹੀਂ।
ਹੂੰ ਕੋਈ ਚੱਕਰ ਨਹੀਂ, ਦਿਖਾ।
ਦੰਦਾਂ ਚ ਖੀਰੀ ਹੈ,
ਹੂੰ ਪੱਟ ਦੇ ਮਾੜੀ ਜੀ। ਬਹੁਤ ਠੀਕ ਆ ਬਾਈ, ਕੋਈ ਚੱਕਰ ਨਹੀਂ, ਓਕੇ। ਦੰਦਾਂ ਚੋਂ ਬਾਈ ਖੀਰੀ ਹੋਈ ਆ।
ਹੂੰ, ਦੰਦਾਂ ਚ ਖੀਰੀ।
ਹੂੰ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਝੋਲੀ ਚੰਗੀ ਆ।
ਝੋਲੀ ਝੋਲੀ ਬਹੁਤ ਚੰਗੀ ਆ ਬਾਈ।
ਝੋਲੀ ਵੀ ਦਿਖਾ ਨੇ ਬਾਈ, ਝੋਲੀ ਬਹੁਤ।
ਵੀਹ ਦਿਨ ਹੋ ਗਏ ਬਾਈ ਟੀਕਾ ਭਰੇ ਨੂੰ ਇਹਦੇ।
ਅੱਛਾ, ਹੂੰ ਠੀਕ ਆ, ਝੋਲੀ ਬਹੁਤ ਚੰਗੀ ਆ ਨਾ। ਠੀਕ ਆ, ਕੱਦ ਵੱਡ, ਹਾਂ ਕੱਦ ਵੱਡ ਫੁੱਲ ਆ, ਜਿੰਨਾ ਕਹਿ ਦੋ ਓਨਾ ਕੱਦ ਆ, ਸਮੀ ਪੜੀ ਆ, ਰਾਜੀ ਆ ਫੁੱਲ ਬਾਈ।
ਹੂੰ ਹੂੰ ਥਣਾ ਥਣਾ ਕੋਈ ਬਚੀ ਨਹੀਂ, ਕੁਛ ਹੋਰ ਨਹੀਂ ਇਹਦੇ।
ਤੇ ਮੁੱਲ ਕੀ ਇਹਦਾ ਬਾਈ?
ਮੁੱਲ ਵੀਰੇ ਪੈਂਤੀ ਹਜ਼ਾਰ।
ਮਾਨਤਾਨ ਹੋ ਜੂ ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ, ਮੁੱਲ ਤਾਂ
ਯਾਦ ਬਰੀਡ ਕਰਨੀ ਬਾਈ ਕੋਈ ਘਾਟ ਨਹੀਂ, ਵੱਛੀ ਚੰਗੀ ਬਹੁਤ ਆ, ਕੱਦ ਵੱਡ, ਪ੍ਰਿੰਟ ਪ੍ਰਿੰਟ, ਝੋਲੀ ਝਾਲੀ।
ਆਪਾਂ ਤਾਂ ਪਸ਼ੂ ਵੱਧ ਕਰਕੇ ਭਰਾ ਵੇਚ ਰਹੇ ਆ ਦੋ ਪਸ਼ੂ।
ਠੀਕ ਆ, ਮਾਲ ਬਾਈ ਕੋਲੇ ਥੋੜਾ ਜ਼ਿਆਦਾ ਹੋਗਾ, ਜਿਵੇਂ ਆ ਝੋਟੀਆਂ ਬਾਈ ਨੇ ਦੱਸਿਆ ਮੈਨੂੰ ਆ ਕੇ ਵੀ ਆ ਝੋਟੀਆਂ ਜਿਵੇਂ ਬਾਈ ਇਹ ਵੀ ਸੂਣ ਵਾਲੀਆਂ ਹਨਾ, ਇੱਧਰ ਮੱਝ ਇਹ ਵੀ ਸੂਣ ਵਾਲੀ ਆ, ਉਹ ਵੀ ਝੋਟੀ ਸੂਣ ਵਾਲੀ ਆ।
ਹੂੰ, ਹਾਂ, ਜਗ੍ਹਾ ਹੀ ਤੰਗ ਆ ਨਾ, ਤਾਂ ਉਹ ਅੰਦਰ ਮੱਝ ਖੜੀ ਆ, ਉਧਰ ਗਾਂ ਖੜੀ ਆ ਸੂਣ ਵਾਲੀ, ਇੱਧਰ ਵੱਡੀ ਮੱਝ ਖੜੀ ਆ ਨਾਲ।
ਬਾਈ ਕਹਿੰਦਾ ਮਾਲ ਵੱਧਦਾ ਹੀ ਜਾਂਦਾ ਵੀ, ਕਹਿੰਦਾ ਮੈਂ ਕਿਹਾ ਚੱਲ ਵਿੱਚੋਂ ਇੱਕ ਦੋ ਵੇਚ ਦਈਏ, ਟਹਿਲਾ ਜਿਹਾ ਹੋ ਜੂ ਕੰਮ ਹਨਾ, ਨਾਲੇ ਸਾਂਭਣ ਸੁੰਭਣ ਦਾ ਵੀ ਸੌਖਾ ਹੋ ਜਾਂਦਾ।
ਹਾਂ ਹਾਂ, ਜਗ੍ਹਾ ਤੰਗ ਕਰਕੇ ਆ ਵੀਰੇ ਯਾਰ, ਇੱਧਰ ਖੜੀਆਂ ਆਹ ਖੜੀ ਆ ਮੱਝ, ਇੱਧਰ ਖੜੀ ਆ, ਆਹ ਵੀ ਸੂਣ ਵਾਲੀ ਆ ਮੱਝ, ਆ ਵੀ ਸੂਣ ਵਾਲੀ ਆ।
ਹੂੰ ਠੀਕ ਆ, ਠੀਕ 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 ਬਾਈ।
ਹੂੰ ਤਾਂ ਕਰਕੇ ਆਹ ਕੱਟੀਆਂ ਜਿਹੀਆਂ ਹੋਈਆਂ ਖੜੀਆਂ ਤਿਆਰ ਬ- ਕਰ ਲੈ ਬਸ।
ਹੂੰ, ਸਹੀ ਗੱਲ ਆ ਬਾਈ। ਤੇ ਕਿਸ ਹਾਂ, ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ।
ਹੁਣ ਥਾਂ ਹੈਗਾ ਤੰਗ ਭਰਾਵਾ ਇਹਦੇ। ਹੂੰ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।